ਦੋਸਤੋ, ਦਾਸ Mangal Matta। ਸੋ ਦੋਸਤੋ, ਅੱਜ ਤੁਹਾਡੀ ਮੁਲਾਕਾਤ ਕਰਾ ਰਹੇ ਹਾਂ ਬਹੁਤ ਹੀ ਖੂਬਸੂਰਤ ਆਵਾਜ਼ ਦੇ ਨਾਲ, ਅਹ ਜਿਨ੍ਹਾਂ ਨੂੰ ਤੁਸੀਂ ਆਪਣੇ ਗਾਣਿਆਂ ਵਿੱਚ ਤੇ ਆਪਣੀ ਫਿਲਮ ਬਿੱਲੋ ਦੇ ਵਿਆਹ ਵਿੱਚ ਵੀ ਦੇਖਿਆ। ਸੋ ਬਹੁਤ ਜਲਦ ਆਪਾਂ ਇਹਨਾਂ ਦਾ ਭਜਨ ਰਿਕਾਰਡ ਕਰਾਉਣ ਜਾ ਰਹੇ ਹਾਂ। ਸੋ ਮੇਰੀ ਮੁਰਾਦ ਹਰਵੀਰ ਸਹੋਤਾ। ਸੋ ਅੱਜ ਅਸੀਂ ਮੀਟਿੰਗ ਸੀ ਸਾਡੀ ਛੋਟੀ ਜਿਹੀ ਕਿਸੇ ਪ੍ਰੋਜੈਕਟ ਨੂੰ ਲੈ ਕੇ, ਤੇ ਮੈਂ ਸੋਚਿਆ ਵੀ ਚਲੋ ਇਹਨਾਂ ਦੀ ਆਵਾਜ਼ ਸਾ ਤੁਹਾਡੇ ਨਾਲ ਸਾਂਝੀ ਕਰੀਏ। ਸੋ ਲਾਈਕ ਕਮੈਂਟ ਕਰਕੇ ਦੱਸੋ ਕਿੱਦਾਂ ਦੀ ਆਵਾਜ਼ ਹੈ, ਤੇ ਬਹੁਤ ਜ਼ਿਆਦਾ ਆਪਾਂ ਭਜਨ ਕਰਨ ਲੱਗੇ ਇਹਨਾਂ ਦਾ। ਸੋ ਉਸ ਤੋਂ ਪਹਿਲਾਂ ਦਾਸ ਦਾ ਪੇਜ ਆ Mangal Matta, ਨੂੰ ਫੋਲੋ ਕਰ ਦਿਓ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹਾਂਜੀ ਰਾਜੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਵੀਰ ਸਹੋਤਾ ਤੇ ਮੈਂ ਤੁਹਾਡੇ ਸਾਹਮਣੇ, ਵੈਸੇ ਤਾਂ ਮੈਂ ਸਿੱਖ ਹੀ ਰਹੀ ਸੀਗੀ, ਤੇ ਮੈਂ ਤੁਹਾਡੇ ਸਾਹਮਣੇ ਥੋੜੇ ਜਿਹੇ ਵਰਡ ਸਾਂਝੇ ਕਰ ਰਹੀ ਹਾਂ ਤੇ ਮੈਂ ਤੁਹਾਡੇ ਸਾਹਮਣੇ।
ਤੇ ਹੂੰ ਹੂੰ। ਜੀ, ਸੋ ਦੱਸੋ ਜੀ ਕਿਵੇਂ ਲੱਗੀ ਆਵਾਜ਼ ਬਾਈ? ਹਾਂਜੀ ਰਾਜੇ।
ਮੈਂ ਲਜਪਾਲਾਂ ਦੇ ਲੜ ਲੱਗੀਆਂ, ਮੇਰੇ ਤੋਂ ਗਮ ਪਰੇ ਰਹਿੰਦੇ। ਮੈਂ ਲਜਪਾਲਾਂ ਦੇ ਲੜ ਲੱਗੀਆਂ, ਮੇਰੇ ਤੋਂ ਗਮ ਪਰੇ ਰਹਿੰਦੇ। ਮੇਰੀ ਆਸਾਂ ਉਮੀਦਾਂ ਦੇ ਬੂਟੇ ਸਦਾ ਹਰੇ ਰਹਿੰਦੇ। ਮੈਂ ਲਜਪਾਲਾਂ ਦੇ ਲੜ ਲੱਗੀਆਂ, ਮੇਰੇ ਤੋਂ ਗਮ ਪਰੇ ਰਹਿੰਦੇ। ਮੈਂ ਲਜਪਾਲਾਂ ਦੇ ਲੜ ਲੱਗੀਆਂ, ਮੇਰੇ ਤੋਂ ਗਮ ਪਰੇ ਰਹਿੰਦੇ। ਦੱਸੋ ਦੋਸਤੋ, ਕਿਵੇਂ ਲੱਗਿਆ?
ਸੋ ਦੋਸਤੋ, ਕਮੈਂਟ ਕਰਕੇ ਦੱਸੋ ਕਿਵੇਂ ਲੱਗੇ। ਆਪਾਂ ਰਿਕਾਰਡ ਕਰਾ ਰਹੇ ਹਾਂ ਭਜਨ ਤੇ ਹਜੇ ਤਿਆਰੀ ਕਰ ਰਹੀ ਹੈ ਗੁੜੀਆ। ਸੋ ਬਸ ਇਹੀ ਆ ਵੀ ਤੁਹਾਡੇ ਨਾਲ ਸਾਂਝੀ ਆਵਾਜ਼ ਕੀਤੀ ਆ। ਸੋ ਹੁਣ ਮੈਂ ਵੀ ਇੱਕ ਦੋ ਸ਼ਬਦ ਸੁਣਾ ਰਿਹਾ ਜੇ ਕਹੂੰ ਤਾਂ।
ਹਾਂਜੀ, ਜ਼ਰੂਰ।
ਲਾਈਕ ਕਮੈਂਟ ਸ਼ੇਅਰ ਕਰ ਦਿਓ ਤੇ ਪੇਜ ਆਪਣਾ Mangal Matta ਨਾਮ ਦਾ ਪੇਜ ਨੂੰ ਫੋਲੋ ਕਰ ਦਿਓ। ਸੋ ਦੋ ਲਾਈਨਾਂ ਮੈਂ ਵੀ ਸਾਂਝੀਆਂ ਕਰਦਾ। ਬਹੁਤ ਵਧੀਆ ਗੀਤ ਸੀਗਾ ਬਾਈ ਬਲਕਾਰ ਸਿੱਧੂ ਜੀ ਦਾ। ਉਹ ਕਹਿੰਦਾ, ਹੂੰ ਹੋ ਵੈਰੀ ਜ਼ਾਲਮਾਂ ਦੇ ਹੱਥਾਂ ਵਿੱਚੋਂ ਸੱਜਣਾ ਹੈ ਉਹ ਸੱਜਣਾ, ਉਹ ਵੈਰੀ ਜ਼ਾਲਮਾਂ ਦੇ ਹੱਥਾਂ ਵਿੱਚੋਂ ਸੱਜਣਾ ਹੈ ਉਹ ਸੱਜਣਾ, ਉਹ ਵੈਰੀ ਜ਼ਾਲਮਾਂ ਦੇ ਹੱਥਾਂ ਵਿੱਚੋਂ ਸੱਜਣਾ, ਸਾਡੇ ਤਾਂ ਸਭ ਚਾਅ ਵਿਕ ਗਏ। ਅਸੀਂ ਹੀਰਿਆਂ ਦੇ ਨਾਲੋਂ ਵੱਧ ਕੀਮਤੀ ਕੌਡੀਆਂ ਦੇ ਭਾਅ ਵਿਕ ਗਏ ਹੋਏ। ਅਸੀਂ ਹੀਰਿਆਂ ਦੇ ਨਾਲੋਂ ਵੱਧ ਕੀਮਤੀ ਕੌਡੀਆਂ ਦੇ ਭਾਅ ਵਿਕ ਗਏ। ਅਸੀਂ ਸੱਜਣਾ ਪਿਆਰ ਦਾ ਮੁਕੱਦਮਾ ਕਚਹਿਰੀ ਵਿੱਚ ਹਾਰ ਗਏ। ਓਏ ਨਾ ਕੋਈ ਜੱਜ ਦਾ ਕਸੂਰ ਨਾ ਵਕੀਲ ਦਾ, ਸਾਡੇ ਹੀ ਸਾਨੂੰ ਮਾਰ ਗਏ। ਓਏ ਨਾ ਕੋਈ ਜੱਜ ਦਾ ਕਸੂਰ ਨਾ ਵਕੀਲ ਦਾ, ਸਾਡੇ ਹੀ ਸਾਨੂੰ ਮਾਰ ਗਏ। ਉਹ ਸਾਨੂੰ ਜਿੰਨਾ ਉੱਤੇ ਰੱਬ ਜਿੰਨਾ ਮਾਣ ਸੀ, ਹਾਏ ਉਹ ਮਾਣ ਸੀ, ਸਾਨੂੰ ਜਿੰਨਾ ਉੱਤੇ ਰੱਬ ਜਿੱਡਾ ਮਾਣ ਸੀ, ਉਹ ਲਾਲਚੀ ਗਵਾਹ ਵਿਕ ਗਏ। ਓਏ ਅਸੀਂ ਹੀਰਿਆਂ ਦੇ ਨਾਲੋਂ ਵੱਧ ਕੀਮਤੀ ਕੌਡੀਆਂ ਦੇ ਭਾਅ ਵਿਕ ਗਏ ਹੋਏ। ਅਸੀਂ ਹੀਰਿਆਂ ਦੇ ਨਾਲੋਂ ਵੱਧ ਕੀਮਤੀ ਕੌਡੀਆਂ ਦੇ ਭਾਅ ਵਿਕ ਗਏ। ਸੋ ਬਹੁਤ ਬਹੁਤ ਮਿਹਰਬਾਨੀ ਦੋਸਤੋ, ਚੰਗਾ ਲੱਗਿਆ ਤਾਂ ਸ਼ੇਅਰ ਕਰ ਦਿਓ ਤੇ ਹਰਵੀਰ ਸਹੋਤਾ ਦੀ ਆਵਾਜ਼ ਕਿਵੇਂ ਲੱਗੀ ਕਮੈਂਟ ਕਰਕੇ ਦੱਸੋ ਸਾਨੂੰ। ਸੋ ਬਹੁਤ ਬਹੁਤ ਮਿਹਰਬਾਨੀ, ਜੇ ਜ਼ਿਆਦਾ ਬੋਲਿਆ ਗਿਆ ਤਾਂ ਉਹਦੀ ਮਾਫੀ ਚਾਹੁੰਦੇ ਆ। ਸੋ ਸਤਿ ਸ਼੍ਰੀ ਅਕਾਲ ਜੀ।